ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅਸੀਂ ਖੜੇ ਹਾਂ ਪਿੰਡ ਢਿੱਲਵਾਂ ਕਲਾਂ ਪੰਜ ਗਰਾਈ ਦੀ ਹੱਦ ਤੇ, ਜਿੱਥੇ ਕਿ ਭਿਆਨਕ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਅੱਗ ਲੱਗ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਮਗਰ ਅੱਗ ਦੇ ਜਿਹੜੇ ਭਾਂਬੜ ਆ ਉਹ ਦੂਰ ਦੂਰ ਤੱਕ ਤੁਹਾਨੂੰ ਦਿਖਾਈ ਜਿਹੜੇ ਉਹ ਦੇਣਗੇ ਤੇ ਪਿੰਡ ਵਾਸੀ ਆ ਜਿਹੜੇ ਉਹ ਬੜੀ ਜ਼ੋਰ ਸ਼ੋਰ ਦੇ ਨਾਲ ਭੱਜ ਕੇ ਆਏ ਆ ਤੇ ਇਸ ਅੱਗ ਨੂੰ ਬੁਝਾਉਣ ਦੇ ਲਈ ਆਏ ਆ। ਤੁਸੀਂ ਆ ਦੇਖ ਰਹੇ ਹੋ ਨੇੜੇ ਜਿਹੜਾ ਘਰ ਹੈਗਾ ਏ ਤੇ ਇਸ ਘਰ ਨੂੰ ਵੀ ਜਿਹੜੀ ਇਹ ਅੱਗ ਆ ਜਿਹੜੀ ਉਹਨੂੰ ਲਪਟਾਂ ਦੇ ਵਿੱਚ ਲੈਣ ਦੀ ਜਿਹੜੀ ਕਗਾਰ ਤੇ ਹੈਗੀ ਹੈਗੀ। ਇੱਥੇ ਜਿਹੜਾ ਦੱਸਿਆ ਜਾ ਰਿਹਾ ਕਿ ਪਸ਼ੂ ਚਾਰਾ ਪਿੰਡ ਵਾਸੀ ਜਿਹੜੇ ਲੋਕ ਆ ਜਿਹੜੇ ਉਹ ਇੱਥੇ ਰਹਿੰਦੇ ਹੈਗੇ ਇੱਥੇ, ਔਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਇੱਥੇ ਖੇਤਾਂ 'ਚੋਂ ਟਾਹਣੀਆਂ ਤੋੜ ਤੋੜ ਕੇ ਦਰਖਤਾਂ ਤੋਂ ਜਿਹੜੇ ਉਹ ਲੈ ਕੇ ਜਾ ਰਹੇ ਆ ਤਾਂ ਕਿ ਅੱਗ ਨੂੰ ਜਿਹੜਾ ਉਹ ਬੁਝਾਇਆ ਜਾ ਸਕੇ। ਪਰ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਖਾਸ ਆ ਜਿਹੜਾ ਪ੍ਰਬੰਧ ਨਹੀਂ ਕੀਤਾ ਗਿਆ। ਇੱਕ ਹੀ ਜਿਹੜੀ ਫਾਇਰ ਬ੍ਰਿਗੇਡ ਆ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਇੱਥੇ ਭੇਜੀ ਗਈ ਆ। ਹਾਲਾਂਕਿ ਇੱਥੇ ਬਹੁਤ ਸਾਰੀਆਂ ਜਿਹੜੀਆਂ ਫਾਇਰ ਬ੍ਰਿਗੇਡ ਆ ਜਿਹੜੀਆਂ ਉਹਨਾਂ ਦੀ ਜ਼ਰੂਰਤ ਸੀ ਤਾਂ ਕਿ ਅੱਗ ਨੂੰ ਕਾਬੂ ਕੀਤਾ ਜਾ ਸਕੇ। ਇੱਧਰ ਦੇਖੋ ਤੁਸੀਂ, ਇੱਧਰਲੇ ਪਾਸੋਂ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ, ਇੱਧਰਲੇ ਪਾਸੋਂ ਦੂਰ ਦੂਰ ਤੱਕ ਤੁਸੀਂ ਧੂੰਆਂ ਜਿਹੜਾ ਉੱਠਦਾ ਉਹ ਦੇਖ ਸਕਦੇ ਹੋ। ਇੱਧਰਲੇ ਪਾਸੇ ਸਾਰੇ ਪਾਸੇ ਜਿਹੜੀ ਚਾਰ ਚੁਫੇਰੇ ਤੁਹਾਨੂੰ ਅੱਗ ਆ ਜਿਹੜੀ ਉਹ ਨਜ਼ਰ ਆਵੇਗੀ। ਸੋ ਫਾਇਰ ਬ੍ਰਿਗੇਡ ਦਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕੋਈ ਖਾਸ ਆ ਜਿਹੜਾ ਉਹ ਪ੍ਰਬੰਧ ਆ ਜਿਹੜਾ ਉਹ ਨਹੀਂ ਕੀਤਾ ਗਿਆਗਾ। ਸੋ ਅਸੀਂ ਤੁਹਾਨੂੰ ਨਜ਼ਦੀਕ ਜਾ ਕੇ ਜਿਹੜਾ ਉਹ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਆ ਉਹ ਔਰ ਕਰਾਂਗੇ। ਸੋ ਅਸੀਂ ਅੱਗੇ ਵਧਦੇ ਹਾਂ ਔਰ ਅੱਗੇ ਜਿਹੜੇ ਪਿੰਡ ਵਾਸੀ ਵੀ ਜਾ ਰਹੇ ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਆ ਘਰ ਦੇ ਨਾਲ ਨਾਲ ਜਿਹੜੀ ਉਹ ਅੱਗ ਆ ਉਹ ਇਧਰਲੇ ਪਾਸੇ ਕੁਛ ਵੀਰ ਆ ਜਿਹੜਾ ਉਹ ਟਰੈਕਟਰ ਦੇ ਨਾਲ ਲੱਗੇ ਹੋਏ ਆ ਵੀ ਕਿਸੇ ਵੀ ਤਰੀਕੇ ਦੇ ਨਾਲ ਇਸ ਅੱਗ ਨੂੰ ਜਿਹੜਾ ਉਹ ਕੰਟਰੋਲ ਕੀਤਾ ਜਾਵੇ। ਲੋਕ ਆ ਜਿਹੜੇ ਉਹ ਖੁਦ ਆ ਜਿਹੜਾ ਉਹ ਅੱਗ ਨੂੰ ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇੱਥੋਂ ਪ੍ਰਸ਼ਾਸਨ ਆ ਜਿਹੜਾ ਉਹ ਲਾਪਤਾ ਹੈ। ਤੁਸੀਂ ਦੇਖ ਰਹੇ ਹੋਵੋਗੇ ਕਿ ਤੁਹਾਨੂੰ ਕਿਤੇ ਵੀ ਜਿਹੜਾ ਉਹ ਕੋਈ ਵੀ ਫਾਇਰ ਬ੍ਰਿਗੇਡ ਆ ਜਿਹੜੀ ਉਹ ਨਜ਼ਰ ਨਹੀਂ ਆਵੇਗੀ। ਅਸੀਂ ਹਾਲੇ ਤੱਕ ਕੋਈ ਫਾਇਰ ਬ੍ਰਿਗੇਡ ਆ ਜਿਹੜੀ ਉਹ ਇੱਥੇ ਦੇਖੀ ਨਹੀਂ। ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਕਿ ਇੱਕ ਫਾਇਰ ਬ੍ਰਿਗੇਡ ਹੈਗੀ ਆ, ਉਹ ਵੀ ਸ਼ਾਇਦ ਪਤਾ ਨਹੀਂ ਕਿੱਥੇ ਆ। ਕਹਿੰਦੇ ਸਾਡੇ ਕੋਲ ਪਾਣੀ ਨਹੀਂ ਹੈਗਾ ਤੇ ਅਸੀਂ ਪਾਣੀ ਦਾ ਜਿਹੜਾ ਉਹ ਪ੍ਰਬੰਧ ਆ ਜਿਹੜਾ ਉਹ ਕਰਨ ਜਾ ਰਹੇ ਹੈਗੇ ਆ। ਸੋ ਇਸ ਸਮੇਂ ਸਮੇਂ ਲੋਕਾਂ ਨੂੰ ਜਿਹੜਾ ਉਹ ਉਹਨਾਂ ਦੇ ਹਾਲਾਤਾਂ ਦੇ ਵਿੱਚ ਆ ਜਿਹੜਾ ਉਹ ਛੱਡ ਦਿੱਤਾ ਗਿਆ ਹੈਗਾ ਹੈਗਾ। ਸੋ ਅੱਗੇ ਜਾ ਕੇ ਤੁਹਾਨੂੰ ਦਿਖਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ ਕਿਵੇਂ ਲੋਕਾਂ ਦੀਆਂ ਜਾਨਾਂ ਜਿਹੜੀਆਂ ਉਹ ਖਤਰੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਪਾਈਆਂ ਜਾ ਰਹੀਆਂ। ਹਾਲਾਂਕਿ ਇਹ ਅੱਗ ਦਾ ਜਿਹੜਾ ਅੱਗੇ ਅਸੀਂ ਜਾ ਕੇ ਪਤਾ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ ਕਿ ਇਹ ਅੱਗ ਕਿਵੇਂ ਲੱਗੀ, ਇਸ ਅੱਗ ਦੇ ਜਿਹੜਾ ਲੱਗਣ ਦੇ ਕੀ ਕਾਰਨ ਹੈ ਜਾਂ ਫਿਰ ਕਿਸੇ ਦੀ ਜਿਹੜੀ ਸ਼ਰਾਰਤ ਹੈਗੀ ਆ। ਤਮਾਮ ਸਵਾਲਾਂ ਤੇ ਜਿਹੜੀ ਉਹ ਅਸੀਂ ਝਾਤ ਮਾਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ। ਸੋ ਅਸੀਂ ਅੱਗੇ ਨੂੰ ਵਧਦੇ ਆ, ਦੇਖਾਂਗੇ ਕਿ ਕੀ ਕਾਰਨ ਹੈਗੇ ਹੈਗੇ ਇਸ ਅੱਗ ਦੇ ਲੱਗਣ ਦੇ। ਸੋ ਇਧਰਲੇ ਪਾਸੇ ਪਿੰਡ ਵਾਸੀ ਤੁਸੀਂ ਦੇਖ ਸਕਦੇ ਹੋ ਟਾਹਣੀਆਂ ਲੈ ਕੇ ਦਰਖਤਾਂ ਤੋਂ ਉਹ ਜਾ ਰਹੇ ਨੇ ਕਿਸੇ ਤਰੀਕੇ ਦੇ ਨਾਲ ਅੱਗ ਨੂੰ ਜਿਹੜਾ ਉਹ ਬੁਝਾਇਆ ਜਾ ਸਕੇ। ਸੋ ਅੱਗੇ ਨੂੰ ਵਧਦੇ ਆ, ਜਾਣਾਂਗੇ ਕਿ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਕੀ ਕਾਰਨ ਰਹੇ ਇਸ ਅੱਗ ਦੇ ਲੱਗਣ ਦੇ। ਸੋ ਅਸੀਂ ਕੁਝ ਪਿੰਡ ਵਾਸੀਆਂ ਦੇ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਿੰਡ ਵਾਸੀ ਨੌਜਵਾਨ ਆ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਅੱਗ ਨੂੰ ਬੁਝਾਉਣ ਲੱਗੇ ਹੋਏ ਨੇ। ਅੱਗ ਦੀਆਂ ਲਪਟਾਂ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਅਸੀਂ ਤੇਜ਼ੀ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ। ਇਧਰਲੇ ਪਾਸੋਂ ਟਰੈਕਟਰ ਵਾਲੇ ਵੀਰ ਵੀ ਆਏ ਨੇ ਤਾਂ ਕਿ ਅੱਗ ਨੂੰ ਕੰਟਰੋਲ ਕਰ ਸਕਣ। ਅੱਗ ਦੀਆਂ ਲਪਟਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ।
ਉਹ ਦੱਸ ਦੋਗਾ, ਫਾਇਰ ਬ੍ਰਿਗੇਡ ਬਹੁਤ ਪਹੁੰਚ ਗਈਆਂ, ਬਹੁਤ ਪਹੁੰਚ ਗਈਆਂ, ਬਹੁਤ ਪਹੁੰਚ ਗਈਆਂ।
ਫਾਇਰ ਬ੍ਰਿਗੇਡ ਆ ਜਿਹੜੀ ਉਹ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਕਿਵੇਂ ਕਹਿਣਾ ਕਿ ਵੀਰੇ, ਇੱਕ ਵੀ ਫਾਇਰ ਬ੍ਰਿਗੇਡ ਦਾ ਦਿਓ, ਸਮੇਂ ਤੋਂ ਸ਼ੁਰੂ ਹੋਈ ਆ ਘਰਾਟਾਂ ਤੋਂ ਲੈ ਕੇ ਤੇ ਪੰਜ ਗਰਾਈ ਟੱਪ ਗਈ।
ਕੀ ਕਹਿਣਾ ਚਾਹੋਗੇ? ਹਾਲੇ ਤੱਕ।
ਦੋਨੇ ਪਿੰਡ ਢਿਲਵਾਂ ਤੇ ਪੰਜ ਗਰਾਈ aam Aadmi party ਝਾੜੂ ਵਾਲਿਆਂ ਦੇ ਲੀਡਰ ਵਾਧੂ ਆ ਇਹਨਾਂ ਪਿੰਡਾਂ ਦਾ, ਠੀਕ ਆ?
ਹਾਂਜੀ ਹਾਂਜੀ,
ਇੱਕ ਵੀ ਮੈਨੂੰ ਫਾਇਰ ਬ੍ਰਿਗੇਡ ਦੱਸ ਦਿਓ। ਫਾਇਰ ਬ੍ਰਿਗੇਡ ਸ਼ਹਿਰ ਦੇ ਵਿਚਕਾਰ ਆ, ਸ਼ਹਿਰ ਦੇ ਵਿਚਕਾਰ ਉਹਦਾ ਕੀ ਕਰਨਾ? ਐਡਾ ਪੁਲ ਬਣਿਆ ਪੁਲਾਂ ਦੇ ਥੱਲੇ, ਹੁਣ ਹਾਈਵੇ ਤੇ ਫਾਇਰ ਬ੍ਰਿਗੇਡ ਹੋਵੇ। ਨਾ ਇਹਦਾ ਪ੍ਰਸ਼ਾਸਨ ਸੁੱਤਾ ਪਿਆ, ਨਾ ਸਰਕਾਰ ਸੁੱਤੀ ਪਈ ਆ। ਉਹ ਜੇ ਸਾਡੇ ਲੋਕ ਆ ਜਿਨ੍ਹਾਂ ਨੂੰ ਮੰਨ ਕੇ ਚੱਲ ਜਦੋਂ ਮੁਸੀਬਤ ਪੈਂਦੀ ਉਦੋਂ ਯਾਦ ਹੁੰਦਾ, ਪਹਿਲਾਂ ਕਿੱਥੇ ਗਏ ਸੀਗੇ? ਠੀਕ ਆ, ਸਿਰਫ ਉੱਥੇ ਪੁਲਿਸ ਟੀਮ ਪਹੁੰਚੀ ਆ ਦੋ ਜਣੇ, ਕੀ ਪੁਲਿਸ ਵਾਲੇ ਅੱਗ ਬੁਝਾ ਦੇਣਗੇ?
ਬਿਲਕੁਲ ਨਹੀਂ ਪਿਆ, ਕਿਤੇ ਵੀ ਨਜ਼ਰ ਨਹੀਂ ਆਈ, ਬਿਲਕੁਲ ਨਹੀਂ।
ਇੱਕ ਵੀ ਮੈਨੂੰ ਫਾਇਰ ਬ੍ਰਿਗੇਡ ਦਿਖਾ ਦਿਓ, ਕਿਤੇ ਵੀ ਮੈਨੂੰ ਨਜ਼ਰ ਆਉਂਦੀ ਆ। ਜੇ ਕੋਈ ਕਵੇ ਤਾਂ ਭਲਾ ਦੀ ਮੇਰਾ ਨੰਬਰ ਲੈ ਲਓ, ਮੇਰਾ ਨਾਂ ਲੈ ਲਓ। ਠੀਕ ਆ, ਚੱਕਰ
ਕੀ ਨਾਮ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਗੁਰਮੀਤ ਸਿੰਘ ਸੰਧੂ, ਮੈਂ ਵੀ aam Aadmi party ਦਾ ਸਰਕਲ ਇੰਚਾਰਜ, ਪਰ ਮੈਂ ਨਹੀਂ ਮੰਨਦਾ ਕੋਈ ਸੰਬੰਧ ਹੈਗਾ। ਦੇਖੋ, ਮੇਰਾ ਕੋਈ ਕਿਸੇ ਨਾਲ ਨਿੱਜੀ ਰਾਬਤਾ ਜਾਂ ਪਾਰਟੀ ਬਾਜੀ ਦੇ ਮਤਲਬ, ਪਰ ਪ੍ਰਸ਼ਾਸਨ ਦਾ ਤਾਂ ਹੱਕ ਬਣਦਾ ਹੈ। ਲੋਕ ਵਿਚਾਰੇ ਦੁਖੀ ਹੋਏ ਪਏ ਆ, ਕੀ ਮਾਲ ਆ, ਬੁਰਾ ਹਾਲ ਆ, ਅੱਗ ਬੁਝਦੀ ਆ, ਖੁਦ ਲੱਗੇ ਪਏ ਆ। ਉਹਨੂੰ ਵੀ ਇੰਨਾ ਕੁ ਬਹੁਤ ਜ਼ਿਆਦਾ।
ਉਹ ਵੀਰ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਜਿਹੜੀ ਉੱਥੇ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਕੋਈ ਵੀ ਫਾਇਰ ਬ੍ਰਿਗੇਡ, ਜਿਵੇਂ ਕਿ ਅਸੀਂ ਪਹਿਲਾਂ ਕਿਹਾ ਕਿ ਇੱਥੇ ਫਾਇਰ ਬ੍ਰਿਗੇਡ ਆ ਜਿਹੜੀ ਉਹ ਨਹੀਂ ਪਹੁੰਚੀ ਹੈਗੀ। ਸੋ ਅੱਗੇ ਅਸੀਂ ਦੇਖਾਂਗੇ, ਦਿਖਾਵਾਂਗੇ ਤੁਹਾਨੂੰ, ਉੱਥੇ ਬਹੁਤ ਸਾਰੇ ਲੋਕ ਆ ਜਿਹੜੇ ਆਪਣੇ ਵੱਲੋਂ ਪ੍ਰਬੰਧ ਕਰ ਰਹੇ ਨੇ ਪਾਣੀ ਨੂੰ ਬੁਝਾਉਣ ਦਾ। ਦੇਖੋ ਕਿਵੇਂ ਆਪ ਮੁਹੱਈਆ ਕੀਤਾ ਗਿਆ ਲੋਕਾਂ ਦੇ ਵੱਲੋਂ।